ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਾਡੇ ਕੋਲ ਜੀਵਨ ਹੈ, ਜਿਹੜੀ ਸਾਡੀ ਜ਼ਿੰਦਗੀ ਹੈ, ਇਹਨੂੰ ਜ਼ਿੰਦਗੀ ਨੂੰ ਅਸੀਂ ਦੁਖਦਾਈ ਬਣਾ ਕੇ ਰੱਖਣਾ ਹੈ ਤਾਂ ਤੁਹਾਡੇ ਵੱਸ ਵਿੱਚ ਹੈ, ਸੁਖਦਾਈ ਬਣਾ ਕੇ ਰੱਖਣਾ ਹੈ ਤਾਂ ਤੁਹਾਡੇ ਵੱਸ ਵਿੱਚ ਹੈ। ਜ਼ਿੰਦਗੀ ਨੂੰ ਬੋਝ ਬਣਾ ਕੇ ਬੋਝ ਨੂੰ ਢੋਣਾ ਹੈ, ਇਹ ਵੀ ਤੁਹਾਡੇ ਵੱਸ ਵਿੱਚ ਹੈ, ਤੇ ਜ਼ਿੰਦਗੀ ਹੱਸਦਿਆਂ ਵਸਦਿਆਂ ਗੁਜ਼ਾਰਨੀ ਹੈ, ਇਹ ਵੀ ਤੁਹਾਡੇ ਵੱਸ ਵਿੱਚ ਹੈ। ਮੈਨੂੰ ਪਤਾ ਹੈ ਕਈਆਂ ਦੇ ਮਨ ਦੇ ਅੰਦਰ ਆਏਗਾ ਵੀ ਜਿਹਦੇ ਕੋਲ ਪੈਸਾ ਹੋਵੇ, ਧਨ ਦੌਲਤ ਹੋਵੇ, ਘਰ-ਬਾਰ ਚੰਗਾ ਹੋਵੇ, ਕਾਰੋਬਾਰ ਜੌਬ ਚੰਗੀ ਹੋਵੇ, ਉਹਦੀ ਜ਼ਿੰਦਗੀ ਸੁਖਾਲੀ ਹੈ। ਪਰ ਐਸਾ ਨਹੀਂ ਹੈ। ਤੁਸੀਂ ਜਦੋਂ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰੋਗੇ ਨਾ ਜਾ ਕੇ, ਤੁਹਾਨੂੰ ਪਤਾ ਲੱਗੇਗਾ ਵੀ ਜਿੱਥੇ ਤੁਹਾਡੇ ਦੁੱਖ ਦੀ ਮਿਆਰ ਹੈ ਨਾ, ਜਿੰਨਾ ਕੁ ਦੁੱਖ ਤੁਹਾਡਾ ਹੈ, ਇਹਦੇ ਨਾਲੋਂ ਵੱਧ ਦੁੱਖ ਉਹਨਾਂ ਦੇ ਕੋਲ ਹੈ ਲੋਕਾਂ ਦੇ। ਉਹ ਇਹੋ ਜਿਹੀ ਦੁੱਖ ਦੀ ਪੰਡ ਤੁਹਾਡੇ ਸਾਹਮਣੇ ਖੋਲ੍ਹ ਕੇ ਰੱਖਣਗੇ ਵੀ ਤੁਸੀਂ ਹੈਰਾਨ ਰਹਿ ਜਾਓਗੇ, ਹੱਕੇ ਬੱਕੇ ਰਹਿ ਜਾਓਗੇ ਵੀ ਕਮਾਲ ਹੈ, ਮੈਂ ਸੋਚਦਾ ਸਾਂ ਇਹ ਸੁਖੀ ਬੜਾ ਹੈ, ਇਹ ਮੇਰੇ ਨਾਲੋਂ ਵੀ ਪਰੇਸ਼ਾਨ ਨਿਕਲਿਆ, ਮੇਰੇ ਨਾਲੋਂ ਵੀ ਦੁਖੀ ਨਿਕਲਿਆ। ਤੋ ਖੈਰ, ਮੈਂ ਦੋ ਚਾਰ ਪੰਜ ਐਗਜ਼ਾਮਪਲਾਂ ਤੁਹਾਡੇ ਸਾਹਮਣੇ ਰੱਖਣੀਆਂ ਨੇ ਤਾਂ ਕਿ ਜੋ ਮੈਂ ਕਹਿਣਾ ਚਾਹੁੰਦਾ ਉਹ ਮੇਰੀ ਗੱਲ ਤੁਹਾਡੇ ਤੱਕ ਪਹੁੰਚ ਬਣਾ ਸਕੇ। ਪਹਿਲੀ ਉਦਾਹਰਣ ਆਪਾਂ ਲੈਂਦੇ ਹਾਂ ਅੰਗੂਰਾਂ ਦੀ। ਅੰਗੂਰ ਖਾਣ ਵਾਸਤੇ ਕੰਮ ਆਉਂਦੇ ਨੇ, ਉਹਨਾਂ ਦਾ ਨਾਮ ਹੀ ਟੇਬਲ ਗ੍ਰੇਪਸ ਹੈ ਇਹਨਾਂ ਦੇਸ਼ਾਂ ਦੇ ਅੰਦਰ, ਖਾਣ ਦੇ ਕੰਮ ਵੀ ਆਉਂਦੇ ਨੇ। ਅੰਗੂਰਾਂ ਤੋਂ ਕਿਸਮਿਸ ਵੀ ਬਣ ਜਾਂਦੀ ਹੈ, ਅੰਗੂਰਾਂ ਤੋਂ ਸ਼ਰਾਬ ਵੀ ਬਣ ਜਾਂਦੀ ਹੈ, ਤੁਹਾਡੀ ਮਰਜ਼ੀ ਹੈ। ਹੁਣ ਫਲ ਤੇ ਇੱਕ ਹੀ ਹੈ ਨਾ, ਅੰਗੂਰ ਹੈ। ਅੰਗੂਰ ਖਾਣ ਵਾਸਤੇ ਉਸ ਤਰ੍ਹਾਂ ਖਾ ਲਓ, ਅੰਗੂਰ ਦੀ ਕਿਸਮਿਸ ਬਣ ਜੇ ਉਹ ਖਾ ਲਓ, ਅੰਗੂਰ ਦੀ ਸ਼ਰਾਬ ਬਣ ਜੇ ਉਹ ਪੀ ਲਓ। ਹੁਣ ਅੰਗੂਰ ਤੁਹਾਡੇ ਸਾਹਮਣੇ ਨੇ, ਮਸਲਾ ਤੁਹਾਡੀ ਸੋਚ ਦੇ ਉੱਤੇ ਜਾ ਕੇ ਖਲੋਂਦਾ ਹੈ ਵੀ ਤੁਸੀਂ ਉਹਨਾਂ ਅੰਗੂਰਾਂ ਦੇ ਨਾਲ ਬਣਾਉਣਾ ਕੀ ਹੈ। ਨੰਬਰ ਦੋ ਦੀ ਉਦਾਹਰਣ ਗਾਜਰਾਂ ਨੇ, ਔਰ ਆਮ ਆਪਾਂ ਸਾਰੇ ਗਾਜਰਾਂ ਦੇ ਸੰਬੰਧ ਵਿੱਚ ਜਾਣਦੇ ਹਾਂ, ਉਗਾਉਂਦੇ ਵੀ ਹਾਂ, ਸਾਰਾ ਕੁਝ ਆਮ ਜਿਹੀ ਖੇਤੀ ਹੈ, ਕੋਈ ਔਖੀ ਖੇਤੀ ਨਹੀਂ। ਖੈਰ, ਜਿਹੜੀਆਂ ਗਾਜਰਾਂ ਨੇ, ਗਾਜਰਾਂ ਨੂੰ ਤੁਸੀਂ ਕੱਚੀ ਵੀ ਖਾ ਸਕਦੇ ਆ। ਕੱਚੀਆਂ ਗਾਜਰਾਂ ਪੁੱਟ-ਪੁੱਟ ਕੇ ਬਚਪਨ ਦੇ ਅੰਦਰ ਧੋ ਧੋ ਕੇ ਖਾਂਦੇ ਰਹੇ ਹਾਂ। ਗਾਜਰ ਕੱਚੀ ਖਾਧੀ ਜਾ ਸਕਦੀ ਹੈ। ਗਾਜਰ ਦੀ ਸਬਜ਼ੀ ਲੂਣ ਮਿਰਚ ਮਸਾਲੇ ਪਾ ਕੇ ਸਬਜ਼ੀ ਬਣਾ ਕੇ ਗਾਜਰ ਖਾਧੀ ਜਾ ਸਕਦੀ ਹੈ। ਗਾਜਰ ਦਾ ਅਚਾਰ ਬਣਾ ਕੇ ਖਾਧਾ ਜਾ ਸਕਦਾ ਹੈ। ਗਾਜਰ ਦਾ ਮੁਰੱਬਾ ਬਣਾ ਕੇ ਖਾਧਾ ਜਾ ਸਕਦਾ ਹੈ। ਗਾਜਰ ਦੇ ਨਾਲ ਦੁੱਧ ਮਿਕਸ ਕਰ ਲਓ, ਗਜਰੇਲਾ ਬਣਾ ਕੇ ਵੀ ਖਾਧਾ ਜਾ ਸਕਦਾ ਹੈ। ਹੁਣ ਗਾਜਰ ਤੁਹਾਡੇ ਕੋਲ ਹੈ, ਉਹਨਾਂ ਗਾਜਰਾਂ ਦਾ ਤੁਹਾਡੇ ਸਾਹਮਣੇ ਟੋਕਰੀ ਵਿੱਚ ਗਾਜਰਾਂ ਪਈਆਂ ਨੇ। ਹੁਣ ਸੋਚ ਤੇ ਤੁਹਾਡੀ ਕੰਮ ਕਰਦੀ ਹੈ ਨਾ ਵੀ ਇਹਨਾਂ ਗਾਜਰਾਂ ਦੀ ਮੈਂ ਸਬਜ਼ੀ ਬਣਾਵਾਂ, ਮੁਰੱਬਾ ਬਣਾਵਾਂ, ਅਚਾਰ ਬਣਾਵਾਂ, ਇਹਨੂੰ ਮੈਂ ਕੱਚੀ ਨੂੰ ਖਾਵਾਂ ਜਾਂ ਇਹਦਾ ਮੈਂ ਗਜਰੇਲਾ ਬਣਾ ਲਵਾਂ। ਸੋਚ ਤੁਹਾਡੀ ਦੇ ਉੱਤੇ ਗੱਲ ਨਿਬੜਦੀ ਹੈ। ਇਸ ਤੋਂ ਅੱਗੇ ਗੰਨੇ ਨੇ, ਗੰਨੇ ਤੁਸੀਂ ਪੁੱਟ ਕੇ, ਵੱਢ ਕੇ ਉਹਨਾਂ ਨੂੰ ਚੂਪ ਸਕਦੇ ਹੋ। ਗੰਨੇ ਦੇ ਨਾਲ ਲਫ਼ਜ਼ ਚੂਪਿਆ ਹੀ ਫੱਬਦਾ ਹੈ। ਕਈ ਵਾਰੀ ਆ ਬੱਚੇ ਕਹਿ ਦਿੰਦੇ ਨੇ ਗੰਨਾ ਖਾਣਾ ਹੈ, ਗੰਨਾ ਖਾਣਾ ਨਹੀਂ, ਗੰਨੇ ਦੇ ਨਾਲ ਚੂਪਿਆ ਲਫ਼ਜ਼ ਸ਼ੋਭਦਾ ਹੈ। ਖੈਰ, ਗੰਨਾ ਚੂਪਿਆ ਜਾ ਸਕਦਾ ਹੈ, ਗੰਨੇ ਦੀ ਰੋਹ ਕੱਢ ਕੇ, ਰਸ ਕੱਢ ਕੇ ਪੀਤੀ ਜਾ ਸਕਦੀ ਹੈ, ਗੰਨੇ ਦਾ ਗੁੜ ਬਣਾ ਕੇ ਖਾਧਾ ਜਾ ਸਕਦਾ ਹੈ, ਗੰਨੇ ਦੀ ਚੀਨੀ ਬਣਾ ਕੇ ਖਾਧੀ ਜਾ ਸਕਦੀ ਹੈ, ਗੰਨੇ ਦੀ ਖੀਰ ਬਣਾ ਕੇ ਖਾਧੀ ਜਾ ਸਕਦੀ। ਹੁਣ ਗੰਨਾ ਤੇ ਇੱਕ ਹੀ ਹੈ ਨਾ, ਚੀਜ਼ ਤੇ ਇੱਕ ਹੈ ਨਾ, ਪਰ ਵਸਤੂਆਂ ਕਿੰਨੀਆਂ ਉਹਦੇ ਤੋਂ ਬਣ ਗਈਆਂ। ਚਲੋ ਮੈਂ ਇੱਕ ਹੋਰ ਤੁਹਾਡੇ ਸਾਹਮਣੇ ਐਗਜ਼ਾਮਪਲ ਰੱਖ ਦਿਆਂ। ਦੁੱਧ ਹੈ, ਦੁੱਧ ਨੂੰ ਕੱਚੇ ਨੂੰ ਪੀ ਲਓ ਤਾਂ ਸਵਾਦ, ਦੁੱਧ ਨੂੰ ਉਬਾਲ ਕੇ ਪੀ ਲਓ ਤਾਂ ਸਵਾਦ ਹੈ। ਉਸ ਤੋਂ ਬਾਅਦ ਦੁੱਧ ਦਾ ਮੱਖਣ ਬਣਾ ਲਓ, ਦੁੱਧ ਦਾ ਦਹੀਂ ਬਣਾ ਲਓ, ਦੁੱਧ ਦੀ ਖੀਰ ਬਣਾ ਲਓ, ਦੁੱਧ ਦਾ ਘਿਓ ਬਣਾ ਲਓ, ਦੁੱਧ ਦਾ ਖੋਇਆ ਬਣਾ ਲਓ, ਦੁੱਧ ਦਾ ਅੱਧ ਰਿੜਕਿਆ ਜਿਹਨੂੰ ਕਈ ਮੱਠਾ ਵੀ ਕਹਿੰਦੇ ਨੇ ਉਹ ਬਣਾ ਲਓ। ਕਿੰਨੀਆਂ ਵੰਨਗੀਆਂ ਇੱਕ ਦੁੱਧ ਤੋਂ ਤਿਆਰ ਹੋਈਆਂ, ਕਿੰਨੀਆਂ ਚੀਜ਼ਾਂ ਬਣੀਆਂ, ਪਰ ਬਣੀਆਂ ਕਿਹਦੇ ਤੋਂ? ਸਿਰਫ ਇੱਕ ਦੁੱਧ ਤੋਂ। ਦੁਬਾਰਾ ਗੱਲ ਕਰਦਾ, ਸੋਚ ਤੁਹਾਡੀ ਹੈ, ਦੁੱਧ ਤੁਹਾਡੇ ਸਾਹਮਣੇ ਪਿਆ ਹੈ, ਉਸ ਦੁੱਧ ਤੋਂ ਖੋਇਆ ਬਣਾਉਣਾ ਹੈ, ਬਰਫੀ ਬਣਾਉਣੀ ਹੈ, ਗੁਲਾਬ ਜਾਮਣ ਬਣਾਉਣੇ ਨੇ, ਰਸਗੁੱਲੇ ਬਣਾਉਣੇ ਨੇ, ਬਰਫੀ ਅੱਗੇ ਕਿੰਨੀ ਤਰ੍ਹਾਂ ਦੀ ਬਣਾਉਣੀ ਹੈ, ਉਹਦੀ ਖੀਰ ਬਣਾਉਣੀ ਹੈ, ਦਹੀਂ ਬਣਾਉਣਾ ਹੈ, ਘਿਓ ਬਣਾਉਣਾ ਹੈ, ਬਟਰ ਬਣਾਉਣਾ ਹੈ, ਕੱਚਾ ਪੀਣਾ ਹੈ ਜਾਂ ਉਬਾਲ ਕੇ ਪੀਣਾ ਹੈ। ਮਰਜ਼ੀ ਤੁਹਾਡੀ ਹੈ, ਸੋਚ ਤੁਹਾਡੀ। ਇੱਦੋਂ ਅੱਗੇ ਚੱਲਦੇ ਹਾਂ। ਤੁਹਾਡੇ ਸਾਹਮਣੇ ਲੋਹਾ ਪਿਆ ਹੋਵੇ, ਇੱਕ ਲੁਹਾਰ ਦੇ ਸਾਹਮਣੇ ਲੋਹਾ ਪਿਆ ਹੈ, ਤੁਸੀਂ ਲੋਹੇ ਦਾ ਟੁਕੜਾ ਉਹਦੇ ਸਾਹਮਣੇ ਵੇਖਦੇ ਹੋ, ਪੁੱਛਦੇ ਹੋ ਵੀ ਇਸ ਲੋਹੇ ਦਾ ਟੁਕੜੇ ਦਾ ਕੀ ਬਣਾਉਣਾ ਹੈ? ਉਹ ਕਹਿੰਦਾ ਦਾਤੀ ਬਣਾਉਣੀ ਹੈ। ਅੱਛਾ, ਇਸ ਟੁਕੜੇ ਦਾ? ਉਹ ਕਹਿੰਦਾ ਖੁਰਪਾ ਬਣਾਉਣਾ ਹੈ, ਇਹਦੀ ਕੁਹਾੜੀ ਬਣਾਉਣੀ ਹੈ, ਇਹਦੀ ਮੈਂ ਕਿਰਪਾਨ ਬਣਾਉਣੀ, ਇਹਦੀ ਮੈਂ ਢਾਲ ਬਣਾਉਣੀ। ਲੋਹਾ ਤੇ ਇੱਕ ਹੀ ਹੈ ਨਾ। ਮਰਜ਼ੀ ਤੁਹਾਡੀ ਏ, ਉਸ ਲੋਹੇ ਤੋਂ ਕਿਰਪਾਨ ਬਣਾ ਲਓ, ਦਾਤਰੀ ਬਣਾ ਲਓ, ਟਕਵਾ ਬਣਾ ਲਓ, ਗੰਡਾਸੀ ਬਣਾ ਲਓ, ਕੁਛ ਕੁਛ ਹੋਰ ਬਣਾ ਲਓ, ਬੜੇ ਚੀਜ਼ਾਂ ਬਣਦੀਆਂ ਨੇ, ਗੇਟ ਗਰਿੱਲ ਬਣਦਾ, ਬੜਾ ਕੁਛ ਬਣਦਾ, ਹਜ਼ਾਰਾਂ ਸਮਾਨ ਨੇ ਜਿਹੜੇ ਲੋਹੇ ਤੋਂ ਬਣਦੇ ਨੇ। ਖੈਰ, ਇਹ ਤੋਂ ਅੱਗੇ ਚੱਲੀਏ। ਸੋਨਾ ਹੈ, ਤੁਸੀਂ ਆਪਣੇ ਘਰਾਂ ਦੇ ਅੰਦਰ ਤਕਰੀਬਨ ਤਕਰੀਬਨ ਸੋਨਾ ਰੱਖਦੇ ਹੋ, ਖਾਸ ਕਰਕੇ ਆਪਣੇ ਪੰਜਾਬੀ ਕਲਚਰ ਦਾ ਰਿਵਾਜ ਵੀ ਹੈ। ਉਹ ਸੋਨਾ ਕਿੰਨਿਆਂ ਰੂਪਾਂ ਵਿੱਚ ਹੁੰਦਾ ਹੈ? ਜੇ ਬੀਬੀਆਂ ਵੱਲ ਵੇਖੀਏ, ਕੋਕਾ ਹੁੰਦਾ ਹੈ, ਉਸ ਤੋਂ ਬਾਅਦ ਵਾਲੀ ਕਾਂਟਾ ਹੁੰਦਾ ਹੈ, ਉਸ ਤੋਂ ਬਾਅਦ ਆ ਮੱਥੇ ਦੇ ਉੱਤੇ ਜਿਹੜਾ ਟਿੱਕਾ ਕਈਆਂ ਭੈਣਾਂ ਦੇ ਲਮਕਦਾ ਹੁੰਦਾ, ਉਹ ਟਿੱਕਾ ਹੁੰਦਾ ਹੈ। ਉਸ ਤੋਂ ਬਾਅਦ ਪੰਜੇਬ ਆ ਜਾਂਦੀ ਹੈ, ਗਲ ਦੀ ਚੈਨੀ ਆ ਜਾਂਦੀ ਹੈ, ਹਾਰ ਆ ਜਾਂਦਾ ਹੈ, ਕੜਾ ਆ ਜਾਂਦਾ ਹੈ, ਮੁੰਦੀ ਆ ਜਾਂਦੀ। ਕਿੰਨੀਆਂ ਚੀਜ਼ਾਂ ਨੇ, ਪਰ ਬਣੀਆਂ ਕਿਹਦੇ ਤੋਂ? ਇੱਕ ਸੋਨੇ ਤੋਂ। ਸੁਨਾਰ ਦੇ ਕੋਲ ਸੋਨਾ ਪਿਆ ਹੁੰਦਾ ਹੈ, ਤੁਸੀਂ ਜਾਂਦੇ ਹੋ, ਬਹਿ ਜਾਂਦੇ ਹੋ ਸਾਹਮਣੇ, ਹਾਂਜੀ ਆਓ ਜੀ। ਉਹ ਪੁੱਛਦਾ ਹੈ, ਤੁਸੀਂ ਕਹਿੰਦੇ ਹੋ ਮੈਂ ਦੋ ਗਜਰੇ ਬਣਾਉਣੇ ਨੇ। ਉਹ ਕਹਿੰਦਾ ਠੀਕ ਹੈ, ਬਣ ਜਾਣਗੇ। ਇੱਕ ਹੋਰ ਆਉਂਦਾ, ਉਹ ਕਹਿੰਦਾ ਮੈਂ ਚੈਨ ਬਣਾਉਣੀ ਹੈ ਦੋ ਤੋਲੇ ਚਾਰ ਤੋਲੇ ਦੀ, ਬਣ ਜਾਏਗੀ। ਉਹ ਇੱਕ ਕਹਿੰਦਾ ਮੈਂ ਕੜਾ ਬਣਾਉਣਾ ਹੈ। ਕਦੇ ਸੁਨਾਰ ਨੇ ਮਨਾ ਕੀਤਾ? ਉਹ ਕਹਿੰਦਾ ਬਣ ਜਾਏਗਾ। ਸੋਨਾ ਇੱਕ ਹੈ, ਸੋਚ ਤੁਹਾਡੀ ਕੰਮ ਕਰਦੀ ਹੈ ਵੀ ਸੋਨੇ ਤੋਂ ਬਣਾਉਣਾ ਕੀ ਹੈ, ਆਪਣੇ ਤਨ ਦੇ ਉੱਤੇ ਪਾਉਣਾ ਕੀ ਹੈ। ਸੋਨਾ ਇੱਕੋ ਹੀ ਹੈ, ਸੋਨਾ ਨਹੀਂ ਬਦਲ ਜਾਂਦਾ ਵੀ ਜਿਹਦਾ ਕੜਾ ਬੰਨਣਾ ਹੈ ਉਹ ਹੋਰ ਹੈ, ਜਿਹਦੀ ਚੈਨ ਬੰਨਣੀ ਹੈ ਹੋਰ ਹੈ, ਜਾਂ ਜਿਹਦਾ ਵਾਲੀ ਕਾਂਟਾ ਬੰਨਣਾ ਹੈ ਉਹ ਕੋਈ ਹੋਰ ਹੈ। ਇਸ ਤੋਂ ਅੱਗੇ ਚੱਲੋ, ਤਾਂਬਾ ਇੱਕ ਹੀ ਧਾਤੂ ਹੈ। ਤਾਂਬੇ ਤੋਂ ਬਰਤਨ ਕਿੰਨੀ ਤਰ੍ਹਾਂ ਦੇ ਬਣ ਜਾਂਦੇ ਨੇ, ਸੈਂਕੜੇ ਕਿਸਮ ਦੇ ਬਰਤਨ ਤਾਂਬੇ ਤੋਂ ਬਣ ਕੇ ਹੋਂਦ ਵਿੱਚ ਆ ਜਾਂਦੇ ਨੇ। ਇਹ ਤੋਂ ਅੱਗੇ ਹੋਰ ਚੱਲੋ, ਇੱਟਾਂ, ਰੇਤਾ, ਬਜਰੀ ਤੇ ਬਾਕੀ ਸਾਰਾ ਸਾਜੋ ਸਮਾਨ ਜਿਹਨੂੰ ਆਪਾਂ ਬਿਲਡਿੰਗ ਮਟੀਰੀਅਲ ਕਹਿ ਲੈਂਦੇ ਹਾਂ, ਉਹ ਸਮਾਨ ਤੁਹਾਡੇ ਕੋਲ ਹੋਵੇ ਜਾਂ ਤੁਸੀਂ ਉਹਨੂੰ ਖਰੀਦ ਕੇ ਲੈ ਆਓ। ਖਰੀਦ ਕੇ ਲਿਆਉਂਦੇ ਹੋ ਤੇ ਸੋਚ ਬਣਾ ਕੇ ਖਰੀਦ ਕੇ ਲਿਆਉਂਦੇ ਹੋ ਵੀ ਮੈਂ ਖਰੀਦ ਕੇ ਲਿਜਾ ਰਿਹਾ ਇੱਟਾਂ, ਰੇਤਾ, ਬਜਰੀ, ਬਾਕੀ ਕਿੱਲ, ਕਾਂਟਾ, ਸਾਜੋ ਸਮਾਨ। ਉਹਦੇ ਨਾਲ ਕੋਈ ਇੱਕ ਚੀਜ਼ ਥੋੜ੍ਹਾ ਬਣਦੀ ਹੈ। ਮੰਦਰ ਬਣਾ ਲਓ, ਗੁਰਦੁਆਰਾ ਬਣਾ ਲਓ, ਮਸਜਿਦ ਬਣਾ ਲਓ, ਚਰਚ ਬਣਾ ਲਓ, ਸਕੂਲ ਬਣਾ ਲਓ, ਉਹਦੇ ਨਾਲ ਹੌਸਪੀਟਲ ਬਣਾ ਲਓ, ਬ੍ਰਿਧ ਆਸ਼ਰਮ ਬਣਾ ਲਓ, ਕੋਈ ਵੇਅਰ ਹਾਊਸ ਬਣਾ ਲਓ, ਬੜੀ ਵੱਡੀ ਕੰਪਨੀ ਫੈਕਟਰੀ ਬਣਾ ਲਓ, ਭਾਵੇਂ ਸ਼ਮਸ਼ਾਨ ਬਣਾ ਲਓ ਤੇ ਭਾਵੇਂ ਵੈਸਿਆ ਦੁਆਰਾ ਬਣਾ ਲਓ। ਹੁਣ ਸਮਾਨ ਤੇ ਉਹੀ ਹੈ ਨਾ, ਸਮਾਨ ਉਹੀ ਰਹਿੰਦਾ ਹੈ। ਜਦੋਂ ਤੁਹਾਡੀ ਸੋਚ ਬਦਲਦੀ ਹੈ ਉਵੇਂ ਹੀ ਉਸ ਚੀਜ਼ ਦਾ ਨਾਂ ਬਦਲ ਜਾਂਦਾ ਹੈ। ਜ਼ਿੰਦਗੀ ਉਹੀ ਹੈ। ਕਈਆਂ ਨੇ ਇਸ ਜ਼ਿੰਦਗੀ ਨੂੰ ਭਾਰੀ ਬਣਾ ਲਿਆ, ਜ਼ਿੰਦਗੀ ਨੂੰ ਢੋ ਰਹੇ ਨੇ, ਕਈਆਂ ਨੇ ਸੁਖਾਲੀ ਬਣਾ ਲਿਆ। ਜ਼ਿੰਦਗੀ ਉਹੀ ਹੈ, ਕਈ ਰੋਂਦਿਆਂ ਲੰਘਾ ਦਿੰਦੇ ਨੇ, ਕਈ ਹੱਸਦਿਆਂ ਟਪਾ ਦਿੰਦੇ ਨੇ। ਜ਼ਿੰਦਗੀ ਉਹੀ ਹੈ, ਕਈਆਂ ਨੂੰ ਜਦੋਂ ਬੁਲਾਓ ਤੇ ਜ਼ੁਬਾਨ ਚੋਂ ਹਾਏ ਮਰ ਗਏ, ਖੱਪ ਗਏ, ਰਿਹਾ ਕੁਛ ਨਹੀਂ, ਝੂਰਦੇ ਮਿਲਦੇ ਨੇ, ਹਉਕੇ ਭਰਦੇ ਮਿਲਦੇ ਨੇ। ਤੇ ਕਈਆਂ ਨੂੰ ਬੁਲਾਓ, ਚਿਹਰੇ ਤੇ ਹਾਸਾ ਵੀ ਹੁੰਦਾ ਹੈ, ਬੋਲ ਵੀ ਪੋਜ਼ੀਟਿਵ ਹੁੰਦੇ ਨੇ, ਜਿਹਨੂੰ ਠੇਠ ਪੰਜਾਬੀ ਵਿੱਚ ਚੜ੍ਹਦੀ ਕਲਾ ਕਹਿੰਦੇ ਨੇ, ਬੋਲ ਵੀ ਪੋਜ਼ੀਟਿਵ ਹੁੰਦੇ ਨੇ। ਜੇ ਉਹਨੂੰ ਕਹੋ ਵੀ ਮੈਂ ਸੁਣਿਆ ਪਿਛਲਿਆਂ ਦਿਨਾਂ ਦੇ ਅੰਦਰ ਤੇਰਾ ਥੋੜ੍ਹਾ ਨੁਕਸਾਨ ਹੋਇਆ, ਉਹ ਕਹਿੰਦਾ ਤਾਂ ਕੀ ਹੋਇਆ, ਦੁਨੀਆ ਦੇ ਨਾਲ ਹੀ ਆ ਨਾ, ਮੇਰਾ ਇਕੱਲੇ ਦਾ। ਜੇ ਮੇਰਾ ਅੱਜ ਹੋਇਆ ਹੈ, ਮੇਰੇ ਤੋਂ ਪਹਿਲਾਂ ਹਜ਼ਾਰਾਂ ਦਾ ਹੋਇਆ, ਮੇਰੇ ਤੋਂ ਬਾਅਦ ਕਈਆਂ ਦਾ ਹੋਣਾ ਹੈ। ਇਹ ਕਰਤੇ ਦਾ ਵਿਧਾਨ ਹੈ, ਇਹ ਉਸ ਕ੍ਰੀਏਟਰ ਦਾ, ਨਿਰੰਕਾਰ ਦਾ, ਪਰਮਾਤਮਾ ਦਾ ਸਿਧਾਂਤ ਹੈ। ਕਿਧਰੇ ਉਤਰਾਏ, ਕਿਧਰੇ ਚੜ੍ਹਾਏ, ਕਿਧਰੇ ਆਪੇ, ਕਿਧਰੇ ਡਾਊਨ, ਇਹ ਲਾਈਫ ਦਾ ਪਾਰਟ ਹੈ, ਲਾਈਫ ਦਾ ਹਿੱਸਾ ਹੈ। ਪਰ ਆਪਣੀ ਜ਼ਿੰਦਗੀ ਨੂੰ ਸੁਖਾਲੀ ਬਣਾਓ, ਹਾਸੇ ਵਾਲੀ ਬਣਾਓ, thanks ਦੇਣ ਵਾਲੀ ਬਣਾਓ, ਧੰਨਵਾਦ ਦਿਆ ਕਰੋ ਪਰਮਾਤਮਾ ਨੂੰ, ਆਪਣੇ ਸੱਜੇ ਖੱਬੇ ਮਿੱਤਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਜਿਹੜੀ ਤੁਹਾਡੀ ਬਾਂਹ ਫੜਦੇ ਨੇ, ਤੁਹਾਡੇ ਨਾਲ ਖਲੋਂਦੇ ਨੇ ਔਖ ਸੌਖ ਦੇ ਸਮੇਂ ਵਿੱਚ। ਦੁਬਾਰਾ ਗੱਲ ਕਹਿ ਦਿਆਂ, ਜ਼ਿੰਦਗੀ ਤੁਹਾਡੀ ਹੈ, ਬਣਾਉਣਾ ਤੁਸੀਂ ਹੈ, ਇਹਨੂੰ ਭਾਰੀ ਬਣਾ ਲਓ, ਰੋਣ ਵਾਲੀ ਬਣਾ ਲਓ, ਹਾਸੇ ਵਾਲੀ ਬਣਾ ਲਓ, ਪੋਜ਼ੀਟਿਵ ਬਣਾ ਲਓ, ਨੈਗੇਟਿਵ ਬਣਾ ਲਓ, ਤੁਹਾਡੀ ਮਰਜ਼ੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।